ਤੜਪ ਪੰਜਾਬ ਦੇ ਮੁੱਖ ਮੰਤਰੀ ਪਵਨ ਦਵੰਦ ਦੇ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰਨ ਦੇ ਲਈ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਅਹਿਮ ਮੀਟਿੰਗ ਕਰਕੇ ਉਹਨਾਂ ਨੂੰ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਜਿਸ ਤੋਂ ਬਾਅਦ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੂਡ ਤੇ ਨਜ਼ਰ ਆ ਰਹੀ ਹੈ ਤੇ ਤੜਕਸਾਰ ਡੀਜੀਪੀ ਐਸ ਰਾਏ ਤੇ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਜ਼ਿਲंधर ਦੇ ਕਾਜੀ ਮੰਡੀ ਲਾਕੇਵਿਚ ਰੇਡ ਕਰਨ ਪਹੁੰਚੇ ਨੇ ਤਾਂ ਐਡੀਜੀਪੀ ਐਸ ਰਾਏ ਤੇ ਪੁਲਿਸ ਕਮਿਸ਼ਨਰ ਸੁਪਨ ਸ਼ਰਮਾ ਨੇ ਕਿਹਾ ਕਿ ਨਸ਼ੇ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਕੀਤੇ ਜਾ ਰਹੇ ਨੇ ਉਨਾ ਕਿਹਾ ਕਿ ਨੋਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚ ਤਕੇਲਣ ਵਾਲੇ ਨਸ਼ਾ ਤਸਕਰਾਂ ਨੂੰ ਨਹੀਂ ਬਖਸ਼ਿਆ ਜਾਵੇਗਾ ਤੇ ਇਹਨਾਂ ਕਾਲੀਆਂ ਭੇਡਾਂ ਨੂੰ ਗ੍ਰਿਫਤਾਰ ਕਰਕੇ ਜਿੱਥੇ ਜੇਲ੍ਹ ਦੀ ਸਲਾਖਾ ਪਿੱਛੇ ਭੇਜਿਆ ਜਾ ਰਿਹਾ ਹੈ ਉੱਥੇ ਨਸ਼ੇ ਨਾਲ ਬਣਾਈਆਂ ਜਾਇਦਾਦਾਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਨੇ ਇਹ 올ਓਵਰ ਪੰਜਾਬ ਮਾਯੋਗ ਬੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਦੇ ਤਹਿਤ 올 오버 ਪੰਜਾਬ ਆਪਰੇਸ਼ਨ ਈਗਲ ਲਾਂਚ ਕੀਤਾ ਗਿਆ ਹੈਗਾ ਇਸ ਆਪਰੇਸ਼ਨ ਦਾ ਜਿਹੜਾ ਬੇਸਿਕ ਪਰਪਸ ਹੈਗਾ ਕਿ ਜਿੱਦੇ ਸਟਰੀਟ ਲੈਵਲ ਦੇ ਉੱਤੇ ਡਰਗ ਪੈਟਲਿੰਗ ਹੁੰਦੀ ਹੈ ਜਿਹਦੇ ਕਾਰਨ ਡਰਗ ਡੈਥ ਹੋਦੀਆਂ ਨੇ ਉਹਨੂੰ ਚੈੱਕ ਕੀਤਾ ਜਾਵੇ ਇਸ ਏਰੀਆ ਨੂੰ ਆਡੈਂਟੀਫਾਈ ਕੀਤਾ ਗਿਆ ਕਮਿਸ਼ਨਰ ਸਾਹਿਬਾਨ ਨੂੰ ਇਹਦੇ ਉੱਤੇ ਇਨਫੋਰਮੇਸ਼ਨ ਜਨਰੇਟ ਕੀਤੀ ਗਈ ਸੋ ਕਿਉਂਕਿ ਇਸ ਏਰੀਆ ਦੇ ਵਿੱਚ ਇਹੋ ਜਿਹੀ ਪ੍ਰਵ੍ਰਤੀ ਸੀਗੀ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਆ ਰਹੀਆਂ ਨੇ ਤੇ ਉਸ ਕਾਰਨ ਅੱਜ ਸਵੇਰ ਤੋਂ ਇਹ ਆਪਰੇਸ਼ਨ ਕੋਈ 300 ਮੁਲਾਜ਼ਮਾਂ ਦੇ ਨਾਲ ਸੀਪੀ ਸਾਹਿਬ ਦੀ ਰਹਿਨਮਾਈ ਦੇ ਹੇਠ ਇਕੱਠਾ ਗਿਆ ਹੈਗਾ ਔਰ ਹਜੇ ਇਹ ਆਪਰੇਸ਼ਨ ਸਵੇਰ-ਸਵੇਰ ਸ਼ੁਰੂ ਹੀ ਹੋਇਆ ਤੇ ਇਹਦੇ ਚ ਆਪਾਂ ਨੂੰ ਕਾਮਯਾਬੀ ਮਿਲੀ ਹੈਗੀ ਆ ਕਮਰਸ਼ੀਅਲ ਕੁਆਂਟੀਟੀ ਦੀ ਰੋਇਨ ਮਿਲੀ ਹੈਗੀ ਆ ਇੱਕ ਸਮਗਲਾ ਵੀ ਅਰੈਸਟ ਹੋਇਆ ਹੈਗਾ ਇਹਦੇ ਚ ਤੇ ਮੈਨੂੰ ਉਮੀਦ ਆ ਕਿ ਜਿਸਨੀ ਮਿਹਨਤ ਇਹਨਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਕੀਤੀ ਆ ਵਾਇਗਰੂ ਇੰਨਾ ਤੇ ਕੇਪਾ ਕਰੇਗਾ ਔਰ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਨੂੰ ਇਸ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੇਗੀ ਔਰ ਜੋ ਵੀ ਸਕਸੈਸ ਮਿਲੇਗੀ ਉਹ ਥੋੜੇ ਨਾਲ ਸਾਂਝੀ ਕੀਤੀ ਜਾਏਗੀ ਇਸ ਆਪਰੇਸ਼ਨ ਦਾ ਇੱਕੋ ਇੱਕ ਮਕਸਦ ਇਹ ਹੈਗਾ ਕਿ ਅਸੀਂ ਪੰਜਾਬ ਪੁਲਿਸ ਇਸ ਸਮੱਸਿਆ ਨੂੰ ਪੂਰੀ ਤਰ੍ਹਾਂ ਨਜਿੱਠਣ ਦੇ ਵਿੱਚ ਸਕਸ਼ਮ ਹੈਗੀ ਆ ਔਰ ਅਸੀਂ ਇਸ ਸਮੱਸਿਆ ਨੂੰ ਨਜਿੱਠ ਕੇ ਪੰਜਾਬ ਨੂੰ ਇਸ ਫ਼ਰਮਾਨੀ ਤੋਂ ਨਜਾਤ ਦਿਵਾਮਾ